nikko jinkis ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਕੈਦੀ ਵੀ ਮੰਨਿਆ ਜਾਂਦਾ ਹੈ। ਇਸ ਦਾ ਜਨਮ 16 ਸਤੰਬਰ 1986 ਨੂੰ ਹੋਇਆ। court ਨੇ ਇਸ ਨੂੰ 450 ਸਾਲਾਂ ਦੀ ਸਜ਼ਾ ਸੁਣਾਈ। ਨਿੱਕੋ ਦਾ ਪਰਿਵਾਰ ਉਗਾਹਾਂ ਦਾ ਰਹਿਣ ਵਾਲਾ ਸੀ। 7 ਸਾਲ ਦੀ ਉਮਰ ਦੇ ਵਿੱਚ ਹੀ ਇਸ ਨੇ ਆਪਣੇ ਪੈਸਿਆਂ ਦੇ ਨਾਲ ਇੱਕ 25 ਕੈਲੀਬਰ ਦੀ ਹੈਂਡਗਨ ਖਰੀਦ ਲਈ ਸੀ। ਜੀ ਹਾਂ, ਤੁਸੀਂ ਇਹ ਸੋਚ ਕੇ ਦੇਖੋ ਕਿ ਉਹ ਆਦਮੀ ਕਿੰਨਾ ਖਤਰਨਾਕ ਹੋਵੇਗਾ ਜਿਸ ਨੂੰ court ਨੇ 2-2.5 ਸਾਲਾਂ ਨਹੀਂ, 450 ਸਾਲਾਂ ਦੀ ਸਜ਼ਾ ਸੁਣਾਈ ਸੀ। ਇਹ ਇੱਕ ਅਜਿਹਾ ਇਨਸਾਨ ਹੈ ਜਿਸ ਨੂੰ ਦੁਨੀਆ ਦੀ ਕੋਈ ਅਦਾਲਤ ਸਮਝ ਨਹੀਂ ਸਕੀ। ਇਹ ਆਦਮੀ ਦੁਨੀਆ ਦੇ ਲਈ ਇੰਨਾ ਖਤਰਨਾਕ ਹੈ ਕਿ court ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਕੁਝ ਵੀ ਹੋ ਜਾਵੇ ਪਰ ਕਦੇ ਇਸ ਆਦਮੀ ਨੂੰ jail ਚੋਂ ਬਾਹਰ ਨਹੀਂ ਕੱਢਿਆ ਜਾਵੇਗਾ। ਇਹ ਇਨਸਾਨ ਬਾਹਰਲੀ ਦੁਨੀਆ ਲਈ ਤਾਂ ਇੰਨਾ ਖਤਰਨਾਕ ਹੈ ਹੀ, ਪਰ jail ਦੇ ਵਿੱਚ ਜਾ ਕੇ ਵੀ ਇਸ ਵਿੱਚ ਕੋਈ ਸੁਧਾਰ ਨਹੀਂ ਆਇਆ, ਬਲਕਿ jail ਦੇ ਵਿੱਚ ਰਹਿੰਦੇ ਹੋਏ ਵੀ ਇਸਨੇ ਵੱਡੇ ਵੱਡੇ ਕਾਂਡਾਂ ਨੂੰ ਅੰਜਾਮ ਦਿੱਤਾ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ nikko jinkis ਦੀ। ਇਸ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਕੈਦੀ ਵੀ ਮੰਨਿਆ ਜਾਂਦਾ ਹੈ। ਇਹ ਇਨਸਾਨ ਇਕੱਲਾ jail ਦੇ ਵਿੱਚ ਹੀ ਨਹੀਂ, ਇੰਟਰਨੈਟ ਦੇ ਉੱਤੇ ਵੀ ਕਾਫੀ ਵਾਇਰਲ ਹੈ। ਹੁਣ ਤੁਹਾਨੂੰ ਦੱਸਦੇ ਹਾਂ ਨਿੱਕੋ ਦੀ ਜ਼ਿੰਦਗੀ ਦੇ ਬਾਰੇ। ਇਸ ਦੀ ਜ਼ਿੰਦਗੀ ਸ਼ੁਰੂ ਤੋਂ ਹੀ ਮੁਸ਼ਕਿਲਾਂ ਭਰੀ ਸੀ। ਛੋਟੀ ਉਮਰ ਤੋਂ ਹੀ ਜੋ ਚੀਜ਼ਾਂ ਇਹ ਆਪਣੇ ਪਰਿਵਾਰ ਦੇ ਵਿੱਚ ਹੁੰਦਿਆਂ ਦੇਖ ਰਿਹਾ ਸੀ, ਕਿਸੇ ਵੀ ਜਵਾਕ ਲਈ ਉਹ ਦੇਖਣਾ ਠੀਕ ਨਹੀਂ ਹੈ। ਨਿੱਕੋ ਦਾ ਪਰਿਵਾਰ ਉਗਾਹਾਂ ਦਾ ਰਹਿਣ ਵਾਲਾ ਸੀ। ਇਸ ਦਾ ਪੂਰਾ ਪਰਿਵਾਰ ਹੀ ਅਪਰਾਧੀ ਸੀ, ਪਰ ਦੁਨੀਆ ਦੇ ਵਿੱਚ ਜੋ ਸਭ ਤੋਂ ਵੱਧ ਨਿਖਰ ਕੇ ਆਇਆ ਉਹ ਸੀ nikko jinkis। ਇਸ ਨੂੰ ਸਰਕਾਰ ਦੇ ਵੱਲੋਂ ਅਲੱਗ-ਅਲੱਗ ਮੈਂਟਲ ਹਸਪੀਟਲਾਂ ਦੇ ਵਿੱਚ ਵੀ ਦਾਖਲ ਕੀਤਾ ਗਿਆ ਤਾਂ ਜੋ ਉਸਦੇ ਦਿਮਾਗ ਦਾ ਪਤਾ ਲੱਗ ਸਕੇ ਕਿ ਕਿਉਂ ਉਹ ਇੰਨੇ ਘਿਨਾਉਣੇ ਜੁਰਮਾਂ ਨੂੰ ਅੰਜਾਮ ਦੇ ਰਿਹਾ ਹੈ। ਪਰ ਹਰ ਵਾਰ ਹੀ ਇਹ ਜਾਣਨ ਦੇ ਵਿੱਚ ਸਰਕਾਰ ਨਾਕਾਮਯਾਬ ਹੋਈ। ਹੁਣ ਜੇ ਤੁਹਾਨੂੰ ਦੱਸ ਦਈਏ, ਉਸਨੇ 7 ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਪੈਸਿਆਂ ਦੇ ਨਾਲ ਇੱਕ 25 ਕੈਲੀਬਰ ਦੀ ਹੈਂਡ ਗਨ ਖਰੀਦ ਲਈ ਸੀ ਤੇ ਇਸ ਗਨ ਨੂੰ ਖਰੀਦਣ ਦੀ ਵਜ੍ਹਾ ਸਿਰਫ ਇਹ ਰਹੀ ਕਿ ਉਹ ਸਕੂਲ ਦੇ ਵਿੱਚ ਬੱਚਿਆਂ ਨੂੰ ਡਰਾ ਸਕੇ ਤੇ ਬੱਚਿਆਂ ਦੇ ਉੱਤੇ ਆਪਣੀ ਦਹਿਸ਼ਤ ਬਣਾ ਸਕੇ। ਤੇ ਜਦੋਂ ਨਿੱਕੋ 11 ਸਾਲਾਂ ਦਾ ਹੋਇਆ ਤਾਂ ਉਸਨੇ ਪੂਰਾ ਪੂਰਾ ਦਿਨ ਸਕੂਲ ਜਾਣਾ ਹੀ ਬੰਦ ਕਰ ਦਿੱਤਾ। ਉਹ ਪੂਰਾ ਦਿਨ ਸਕੂਲ ਨਹੀਂ ਜਾਂਦਾ ਸੀ, ਬਲਕਿ ਆਪਣੇ ਸ਼ਹਿਰ ਦੇ ਲੋਕਲ ਗੈਂਗ ਨਾਲ ਘੱਟ ਬਲਕਿ ਆਪਣੇ ਸ਼ਹਿਰ ਦੀਆਂ ਲੋਕਲ ਗੈਂਗ ਨਾਲ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। 13 ਸਾਲ ਦੀ ਉਮਰ ਦੇ ਵਿੱਚ ਹੀ ਨਿੱਕੋ ਦੇ ਮੂੰਹ ਨੂੰ ਖੂਨ ਲੱਗ ਗਿਆ ਸੀ, ਕਿਉਂਕਿ ਉਸਨੇ ਬੜੀ ਹੀ ਬੇਰਹਿਮੀ ਦੇ ਨਾਲ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਸੀ।
ਇਸਨੇ ਬੇਹੱਦ ਹੀ ਛੋਟੀ ਉਮਰ ਦੇ ਵਿੱਚ ਗੈਂਗ ਜੁਆਇਨ ਕਰ ਲਈ ਸੀ। 2003 ਦੇ ਵਿੱਚ ਜਦੋਂ ਇਸ ਦੀ ਉਮਰ ਸਿਰਫ 15 ਸਾਲ ਸੀ, ਉਦੋਂ ਹੀ ਉਹ ਪਹਿਲੀ ਵਾਰ jail ਚਲਾ ਗਿਆ, ਜਦੋਂ ਉਸ ਨੂੰ ਰੰਗੇ ਹੱਥ ਚੋਰੀ ਕਰਦੇ ਫੜਿਆ ਗਿਆ ਤੇ jail ਦੇ ਵਿੱਚ ਰਹਿੰਦੇ ਹੀ ਉਸਨੇ jail ਪ੍ਰਸ਼ਾਸਨ ਨੂੰ ਤੰਗੀਆਂ ਖੜੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਉਸ ਦੇ ਉੱਤੇ 2 ਧਾਰਾਵਾਂ ਹੋਰ ਲੱਗ ਗਈਆਂ। ਜਦੋਂ ਉਸ ਨੂੰ ਪੇਸ਼ੀ ਦੇ ਲਈ jail ਲੈ ਕੇ ਜਾਇਆ ਜਾ ਰਿਹਾ ਸੀ ਤਾਂ ਉਸਨੇ ਆਪਣੇ ਗਾਰਡ ਦੇ ਉੱਤੇ ਹਮਲਾ ਕਰ ਦਿੱਤਾ। ਇੰਨੀਆਂ ਵਾਰਦਾਤਾਂ ਤੋਂ ਬਾਅਦ ਜੱਜ ਨੇ ਜਿਹੜਾ ਫੈਸਲਾ ਨੀਕੋ ਲਈ ਲਿਆ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇੰਨੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇਨਸਾਨ ਨੂੰ ਸਿਰਫ ਸਜ਼ਾ ਹੋਈ 10 ਸਾਲਾਂ ਦੀ, ਜਿਸ ਨੂੰ ਪੂਰਾ ਕਰਕੇ 2003 ਦੇ ਵਿੱਚ ਫਿਰ ਤੋਂ ਨੀਕੋ ਬਾਹਰ ਆ ਗਿਆ। jail ਜਾਣ ਤੋਂ ਬਾਅਦ ਨੀਕੋ ਹੋਰ ਵੀ ਜ਼ਿਆਦਾ ਵਿਗੜ ਗਿਆ। ਇਹ ਵੀ ਕਹਿ ਸਕਦੇ ਹਾਂ, ਉਸਨੇ jail ਦੇ ਵਿੱਚ 10 ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਵੀ ਕੋਈ ਉਸ ਨੂੰ ਫਰਕ ਨਹੀਂ ਪਿਆ, ਕਿਸੇ ਵੀ ਤਰ੍ਹਾਂ ਦਾ ਸੁਧਾਰ ਉਹਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਨੀਕੋ ਹਮੇਸ਼ਾ ਤੋਂ ਹੀ ਮਰਨ ਮਰਾਣ ਤੇ ਉਤਾਰੂ ਰਹਿੰਦਾ ਸੀ, ਜਿਸ ਵਜ੍ਹਾ ਕਾਰਨ ਉਸ ਦਾ ਨਾਮ ਦ ਕਿਲਿੰਗ ਮਸ਼ੀਨ ਵੀ ਰੱਖਿਆ ਗਿਆ। jail ਤੋਂ ਬਾਹਰ ਆਉਣ ਤੋਂ ਸਿਰਫ 11 ਦਿਨਾਂ ਬਾਅਦ ਹੀ ਨੀਕੋ ਨੇ 2 ਲੋਕਾਂ ਦਾ ਕਤਲ ਕਰ ਦਿੱਤਾ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਉਸਦੇ ਇਸ ਕਾਂਡ ਦੇ ਵਿੱਚ ਉਹਦੀ ਭੈਣਾਂ ਨੇ ਵੀ ਉਸ ਦਾ ਪੂਰਾ ਸਾਥ ਨਿਭਾਇਆ ਤੇ ਇੱਕ ਕੈਦੀ ਜੋ ਕਿ ਉਸ ਹੀ ਦਿਨ jail ਦੇ ਵਿੱਚੋਂ ਰਿਹਾ ਹੋ ਕੇ ਆਇਆ ਸੀ, ਉਸ ਨੂੰ ਵੀ ਗੋਲੀਆਂ ਮਾਰ ਕੇ ਮਾਰ ਦਿੱਤਾ। ਤੇ ਹੋਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਕੈਦੀ ਨੂੰ ਨੀਕੋ ਨੇ ਮਾਰਿਆ ਸੀ, ਉਹ ਨੀਕੋ ਦਾ ਬਹੁਤ ਹੀ ਚੰਗਾ ਤੇ ਕਰੀਬੀ ਦੋਸਤ ਸੀ। ਤੇ ਉਸ ਤੋਂ ਕਮਾਲ ਦੀ ਗੱਲ ਇਹ ਹੈ ਕਿ ਉਸ ਨੂੰ ਮਾਰਨ ਤੋਂ ਪਹਿਲਾਂ ਇਹਨਾਂ ਦੋਨਾਂ ਨੇ ਨਾਲ ਬਹਿ ਕੇ ਦਾਰੂ ਪੀਤੀ ਤੇ ਫੋਟੋ ਵੀ ਖਿਚਵਾਈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਇੱਕ ਦਿਨ ਇੰਜ ਹੀ ਨੀਕੋ ਰੋਡ ਦੇ ਉੱਤੇ ਘੁੰਮ ਰਿਹਾ ਹੁੰਦਾ ਹੈ ਤੇ ਇੱਕ XUV ਕਾਰ 'ਚ ਸਵਾਰ ਔਰਤ ਨੂੰ ਬਾਹਰ ਕੱਢ ਕੇ 4 ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੰਦਾ ਹੈ। ਅਜਿਹੀਆਂ ਕਈ ਵਾਰਦਾਤਾਂ ਨੂੰ ਨੀਕੋ ਨੇ ਅੰਜਾਮ ਦਿੱਤਾ। ਇਹਨਾਂ ਸਾਰੇ ਕਾਂਡ ਹੋਣ ਤੋਂ ਬਾਅਦ ਜਦੋਂ ਪੁਲਿਸ ਨੇ ਨੀਕੋ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਸਮੇਂ ਪੁਲਿਸ ਨੂੰ ਵੀ ਇਹ ਪਤਾ ਲੱਗ ਗਿਆ ਸੀ ਕਿ ਅਜੇ ਤੱਕ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਨੇ, ਉਹਨਾਂ ਸਾਰਿਆਂ ਵਿੱਚ ਨੀਕੋ ਹੀ ਸ਼ਾਮਿਲ ਸੀ। ਉਸ ਤੋਂ ਬਾਅਦ ਫਿਰ ਨੀਕੋ ਨੂੰ jail ਵਿੱਚ ਭੇਜ ਦਿੱਤਾ ਗਿਆ, ਪਰ ਫਿਰ ਵੀ ਉਸ ਵਿੱਚ ਕੋਈ ਜ਼ਿਆਦਾ ਸੁਧਾਰ ਦੇਖਣ ਨੂੰ ਨਹੀਂ ਮਿਲਿਆ। ਇੱਕ ਦਿਨ ਇੱਦਾਂ ਹੀ jail ਦੇ ਵਿੱਚ ਉਸ ਦੇ ਹੱਥ ਵਿੱਚ ਇੱਕ ਰੇਜ਼ਰ ਤੇ ਬਲੇਡ ਲੱਗ ਜਾਂਦਾ ਹੈ, ਜਿਸ ਦੇ ਨਾਲ ਉਹ ਆਪਣੀ ਜੀਭ ਦੇ ਉੱਤੇ 2 ਕੱਟ ਲਾ ਲੈਂਦਾ ਹੈ ਤੇ ਉਸਨੇ ਇਹ ਤਾਂ ਕੀਤਾ ਤਾਂ ਜੋ ਉਹ ਸੱਪ ਵਰਗਾ ਦਿਖਾਈ ਦੇਵੇ। ਤੇ ਉਸ ਰਾਤ ਹੀ ਉਹ ਆਪਣੇ ਗੁਪਤ ਅੰਗ ਵਿੱਚ ਵੀ ਬਲੇਡ ਲਾ ਕੇ ਉਸ ਨੂੰ ਕੱਟ ਲੈਂਦਾ ਹੈ। ਇਸ ਵਾਰਦਾਤ ਤੋਂ ਬਾਅਦ ਪ੍ਰਸ਼ਾਸਨ ਦੀ ਸਖਤੀਆਂ ਦੇ ਉੱਤੇ ਵੀ ਸਵਾਲ ਚੱਕੇ ਗਏ ਤੇ ਕਿਹਾ ਗਿਆ ਕਿ ਪ੍ਰਸ਼ਾਸਨ ਦੀ ਸਖਤੀਆਂ ਤੋਂ ਬਾਅਦ ਵੀ ਨੀਕੋ ਦੇ ਕੋਲ ਰੇਜ਼ਰ ਤੇ ਬਲੇਡ ਕਿੱਥੋਂ ਆਇਆ। ਤੇ ਹੋਰ ਤੁਹਾਨੂੰ ਦੱਸ ਦਈਏ ਤਾਂ ਪਤਾ ਨਹੀਂ ਕਿਵੇਂ ਇੱਕ ਦਿਨ ਨਿੱਕੋ ਦੇ ਹੱਥ 7 ਚਾਬੀਆਂ ਲੱਗ ਗਈਆਂ। ਇਹ ਗੱਲ ਨੂੰ ਸੁਣ ਕੇ ਤੁਹਾਨੂੰ ਵੀ ਬਹੁਤ ਹੈਰਾਨੀ ਹੋਊਗੀ। ਜੀ ਹਾਂ, ਇੱਕ ਦਿਨ ਨਿੱਕੋ ਦੇ ਹੱਥ 7 ਚਾਬੀਆਂ ਦਾ ਗੁੱਛਾ ਲੱਗ ਜਾਂਦਾ ਹੈ ਤੇ ਇੱਕ ਇੱਕ ਕਰਕੇ ਉਹ ਉਹਨਾਂ ਸਾਰੀਆਂ ਚਾਬੀਆਂ ਨੂੰ ਖਾ ਜਾਂਦਾ ਹੈ, ਜਿਸ ਤੋਂ ਬਾਅਦ ਸਾਰਿਆਂ ਨੇ ਇਹ ਕਰਾਰ ਦਿੱਤਾ ਕਿ ਨਿੱਕੋ ਬਿਲਕੁਲ ਹੀ ਪਾਗਲ ਹੋ ਚੁੱਕਾ ਹੈ। ਪਰ ਜਦੋਂ ਉਸ ਦਾ ਚੈੱਕਅਪ ਕਰਾਉਣ ਦੇ ਲਈ ਡਾਕਟਰਸ ਨੂੰ ਬੁਲਾਇਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਨਿੱਕੋ ਬਿਲਕੁਲ ਤੰਦਰੁਸਤ ਹੈ, ਇਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਹੈ ਤੇ ਇਸ ਨੂੰ ਪਾਗਲ ਨਹੀਂ ਕਰਾਰਿਆ ਜਾ ਸਕਦਾ। ਸੁਣਨ ਕਹਿਣ ਦੇ ਵਿੱਚ ਇਹ ਵੀ ਆਇਆ ਕਿ ਉਹ ਇਹ ਸਭ ਤਾਂ ਕਰ ਰਿਹਾ ਸੀ ਤਾਂ ਜੋ ਉਸ ਨੂੰ ਪਾਗਲ ਘੋਸ਼ਿਤ ਕਰ ਦਿੱਤਾ ਜਾਵੇ ਤੇ ਉਸ ਨੂੰ ਮੌਤ ਦੀ ਸਜ਼ਾ ਨਾ ਮਿਲੇ। ਮਈ 2017 ਦੇ 3 ਜੱਜਾਂ ਦੀ ਬੈਂਚ ਨੇ ਨਿੱਕੋ ਨੂੰ ਮੌਤ ਦੀ ਸਜ਼ਾ ਸੁਣਾਈ ਤੇ ਇਹ ਵੀ ਕਿਹਾ ਕਿ ਜੇਕਰ ਕਿਸੇ ਵੀ ਵਜ੍ਹਾ ਦੇ ਕਾਰਨ ਨਿੱਕੋ ਦੀ ਸਜ਼ਾ ਰੱਦ ਹੋ ਜਾਂਦੀ ਹੈ ਤਾਂ ਉਸ ਨੂੰ 450 ਸਾਲਾਂ ਦੇ ਲਈ jail ਵਿੱਚ ਰਹਿਣਾ ਪਵੇਗਾ। ਸੋ ਇਹ ਸੀ ਕਹਾਣੀ nikko jinkis ਦੀ, ਜਿਸ ਨੂੰ 2-2.5 ਸਾਲਾਂ ਨਹੀਂ 450 ਸਾਲਾਂ ਦੀ ਸਜ਼ਾ ਸੁਣਾਈ ਗਈ ਸੀ।